ਸਾਨੂੰ ਡਾਇਰੈਕਟ ਪੇਮੈਂਟ ਕੀਤੀ ਜਾਵੇ, ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ।
ਪ੍ਰਸ਼ਾਸਨ ਦੀ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਸਾਡਾ ਹੱਕ ਸਾਨੂੰ ਦਿੱਤਾ ਜਾਵੇ, ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅਫਸਰ, ਮੰਤਰੀ ਹਿੱਸਾ ਭਾਲਦੇ ਆ, ਸਾਨੂੰ 1 ਰੁਪਿਆ 30 ਪੈਸੇ ਮਿਲਦੇ ਆ, ਸਰਕਾਰ ਕੋਲੋਂ 5 ਰੁਪਏ ਲੈਣ ਡਏ ਆ। ਉੱਠਾਂਗੇ ਉਦੋਂ ਜਦੋਂ ਸਰਕਾਰ ਨੇ ਇਹਨੂੰ ਸਾਨੂੰ ਹੱਕ ਦੇਤਾ, ਅੱਜ ਲੈਟਰ ਦੇਤਾ, ਵਰਨਾ ਅਸੀਂ ਉੱਠਦੇ ਨਹੀਂ ਦੋਵੇਂ ਯੂਨੀਅਨ। ਅਸੀਂ ਉੱਥੇ ਹੁਣ ਜਾ ਨਹੀਂ ਸਕਦੇ ਤੇ ਨਾ ਅਸੀਂ ਜਾਣਾ ਵਾ। ਅਸੀਂ ਤਾਂ ਇੱਥੇ ਲੈਟਰ ਲੈਣਾ ਵਾ, ਇੱਥੋਂ ਲੈਟਰ ਲੈ ਕੇ ਉੱਠਾਂਗੇ।
ਪ੍ਰਸ਼ਾਸਨ ਦੀ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਅੱਜ ਅਸੀਂ ਲਾਠੀ ਚਾਰਜ ਝੱਲਣਾ ਨਹੀਂਗਾ, ਇਹਨਾਂ ਦੀਆਂ ਡਾਂਗਾਂ ਖੋਲਾਂਗੇ, ਅਸੀਂ ਖੋਲਣੀਆਂ ਅੱਜ। ਅਣਮਿੱਥੇ ਸਮੇਂ ਲਈ।
ਠੀਕ ਹੈ ਜੀ।
ਉਦੋਂ ਉੱਠਾਂਗੇ ਜਦੋਂ ਸਾਡਾ ਕੰਮ ਹੋ ਗਿਆ, ਲੈਟਰ ਮਿਲ ਗਿਆ।
ਪ੍ਰਸ਼ਾਸਨ ਦੀ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਕੀ ਕਾਰਨ ਪੈ ਗਿਆ?
ਪ੍ਰਦਰਸ਼ਨ ਇਦਾਂ ਵੀ ਮੁੱਖ ਮੰਤਰੀ ਦੀ ਕੋਠੀ ਮੂਹਰੇ ਅਸੀਂ 60 ਦਿਨ ਹੋ ਗਏ ਘਿਰਾਓ ਕੀਤਾ ਹੋਇਆ ਵਾ।
ਗੱਡੀਆਂ ਦੇ ਓਹਲੇ ਆਲੇ ਜਿਹੜੇ ਇੱਧਰ ਉੱਧਰ ਆਲੇ ਦੁਆਲੇ ਗੱਲਾਂ ਮਾਰੀ ਜਾਂਦੇ ਆ, ਉਹਨਾਂ ਨੂੰ ਬੇਨਤੀ ਆ ਸਾਰਿਆਂ ਨੂੰ ਵੀ ਆ ਕੇ ਇੱਥੇ ਪੰਡਾਲ 'ਚ ਸਜੋ।
ਅਸੀਂ ਕਹਿੰਦੇ ਵੀ ਸਾਨੂੰ ਡਾਇਰੈਕਟ ਪੇਮੈਂਟ ਕੀਤੀ ਜਾਵੇ, ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ। ਠੇਕੇਦਾਰ ਜਿਹੜਾ ਵਾ ਉਹ 5 ਰੁਪਈਏ ਬੋਰੀ ਲੈ ਕੇ ਸਾਨੂੰ 1 ਰੁਪਿਆ 30 ਪੈਸੇ ਦੇ ਰਿਹਾ ਵਾ।
ਜਿਹੜੇ ਜਿਹੜੇ ਲੰਗਰ ਛਕੀ ਜਾਂਦੇ ਆ, ਉਹਨਾਂ ਨੂੰ ਵੀ ਬੇਨਤੀ ਆ ਵੀ ਉਹ ਵੀ ਆ ਕੇ ਆਪਣੇ ਇੱਥੇ ਆ ਕੇ ਪੰਡਾਲ 'ਚ ਬੈਠ ਕੇ ਆਪਣੇ ਵਿਚਾਰ ਦੱਸੋ।
ਟਰੱਕ ਯੂਨੀਅਨ ਦੇ ਜੇ 50 ਰੁਪਈਏ ਬਣਦੇ ਜਾਂ 20 ਰੁਪਈਏ ਬਣਦੇ, 30 ਰੁਪਈਏ ਬਣਦੇ, ਉਹ ਚੋਂ 6 ਰੁਪਈਏ ਦੇ ਰਿਹਾ ਵਾ। ਸਾਡਾ ਹੱਕ ਸਾਨੂੰ ਦਿੱਤਾ ਜਾਵੇ, ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ। ਉਹ 'ਚ ਸਰਕਾਰ ਕਰਨ ਲਈ ਬਿਲਕੁਲ ਤਿਆਰ ਆ। ਜਿਹੜੇ ਅਫਸਰ ਆ ਨਾ, ਇੱਕ ਉੱਥੇ ਅੰਜੂ ਭਾਰਕਰ ਮੈਡਮ ਆ, ਉਹਨਾਂ ਨੇ ਠੇਕੇਦਾਰੀ ਸਿਸਟਮ ਬੰਦ ਕੀਤਾ ਮੰਡੀਆਂ ਵਿੱਚੋਂ, ਡਾਇਰੈਕਟ ਪੇਮੈਂਟ ਕੀਤੀ ਆ ਆੜ੍ਹਤੀਆਂ ਦੇ ਥਰੂ ਮੰਡੀਆਂ ਵਾਲੇ ਪੱਲੇਦਾਰਾਂ ਨੂੰ।
ਜਿਹੜੇ ਮੇਰੇ ਵੀਰ ਹਜੇ ਵੀ ਪਿੱਛੇ ਖੜੇ ਆ, ਉਹਨਾਂ ਨੂੰ ਬੇਨਤੀ ਆ ਵੀ ਇੱਧਰ ਆ ਕੇ ਪੰਡਾਲ 'ਚ ਸਜੋ।
ਉਹਦੇ ਚ ਅਸੀਂ ਕਹਿੰਦੇ ਵੀ ਸਾਨੂੰ ਵੀ ਡਾਇਰੈਕਟ ਕਰ ਦਿਓ। ਸਾਡੀ ਮੰਗ ਕੋਈ ਨਹੀਂ, ਜੋ ਸੈਂਟਰ ਸਰਕਾਰ ਸਾਨੂੰ ਦਿੰਦੀ ਆ, ਮੋਦੀ ਸਾਹਿਬ ਦਿੰਦੇ ਆ, ਉਹ ਸਾਨੂੰ ਮਿਲ ਜਾਣਾ ਚਾਹੀਦਾ। ਉਹਦੇ ਵਿੱਚ ਅਫਸਰ, ਮੰਤਰੀ ਹਿੱਸਾ ਭਾਲਦੇ ਆ, ਸਾਨੂੰ 1 ਰੁਪਿਆ 30 ਪੈਸੇ ਮਿਲਦੇ ਆ, ਸਰਕਾਰ ਕੋਲੋਂ 5 ਰੁਪਈਏ ਲੈਣ ਡਏ ਆ। ਅਸੀਂ 18 ਤੋਂ 20 ਦੀ ਬੋਰੀ ਲਾਉਨੇ ਆ, ਠੀਕ ਆ। ਸਾਡੇ ਮਜ਼ਦੂਰਾਂ ਦਾ ਅਸੀਂ ਹੱਕ ਮਾਰਨ ਡਏ, ਅਸੀਂ ਆਪਣਾ ਹੱਕ ਮੰਗਦੇ ਆ, ਇਹਨਾਂ ਕੋਲ ਕੁਝ ਨਹੀਂ ਮੰਗਦੇ। ਜੋ ਸੈਂਟਰ ਦਿੰਦਾ ਵਾ ਉਹ ਸਾਨੂੰ ਦੇ ਦਿਓ, ਅਸੀਂ ਲੈਂਦੇ ਹੀ ਕੁਝ ਨਹੀਂ ਪੰਜਾਬ ਸਰਕਾਰ ਕੋਲ। ਉਹਦੇ ਵਿੱਚ 8% ਪੰਜਾਬ ਸਰਕਾਰ ਨੂੰ ਬੈਨੀਫਿਟ ਵਾ।
ਇੱਧਰ ਲੰਗਰ ਵਾਲੀ ਸਾਈਡ ਤੇ
ਜੇ 100 ਰੁਪਈਆ ਅਸੀਂ ਕਮਾਉਨੇ ਆ ਤੇ 8 ਰੁਪਈਆ ਪੰਜਾਬ ਸਰਕਾਰ ਦੇ ਖਾਤੇ ਵਿੱਚ ਪੈਂਦੇ ਆ।
ਸਾਰੇ ਮੇਰੇ ਵੀਰਾਂ ਨੂੰ ਬੇਨਤੀ ਆ ਵੀ ਆ ਆ ਕੇ ਪੰਡਾਲ 'ਚ ਸਜੋ ਤੇ ਇਧਰਲੇ ਪਾਸੇ ਮੈਟ ਵਿਛਾ ਲਓ।
ਸਾਨੂੰ ਸਰਕਾਰ ਨਹੀਂ ਕੋਲੋਂ ਦਿੰਦੀ ਕੁਝ ਵੀ। ਸਾਡੀ ਇਹੋ ਹੀ ਮੰਗ ਆ। ਇਹ ਟੂਲ ਪਲਾਜ਼ਾ ਅੱਜ ਬੰਦ ਕਰਾਂਗੇ, ਉੱਠਾਂਗੇ ਉਦੋਂ ਜਦੋਂ ਸਰਕਾਰ ਨੇ ਇਹਨੂੰ ਸਾਨੂੰ ਹੱਕ ਦੇਤਾ, ਅੱਜ ਲੈਟਰ ਦੇਤਾ, ਵਰਨਾ ਅਸੀਂ ਉੱਠਦੇ ਨਹੀਂ ਦੋਵੇਂ ਯੂਨੀਅਨ।
ਪ੍ਰਸ਼ਾਸਨ ਵਾਲੇ ਆਏ ਸੀਗੇ, ਹੁਣ ਤੁਹਾਡੇ ਨਾਲ ਕੀ ਗੱਲਬਾਤ ਹੋਈ ਆ?
ਕੋਈ ਪ੍ਰਸ਼ਾਸਨ ਨਾਲ ਮੀਟਿੰਗ ਨਹੀਂ ਹੋਈ ਤੇ ਨਾ ਅਸੀਂ ਕਰਨੀ। ਮੁੱਖ ਮੰਤਰੀ ਸਾਹਿਬ ਵੱਲੋਂ ਸਾਨੂੰ ਫੋਨ ਆਉਣ ਡਿਆ, ਪਰ ਅਸੀਂ ਉੱਥੇ ਹੁਣ ਜਾ ਨਹੀਂ ਸਕਦੇ ਤੇ ਨਾ ਅਸੀਂ ਜਾਣਾ ਵਾ।
ਨਹੀਂ, ਉਹ ਕਹਿ ਰਹੇ ਸੀ।
ਅਸੀਂ ਤਾਂ ਇੱਥੇ ਲੈਟਰ ਲੈਣਾ ਵਾ, ਇੱਥੋਂ ਲੈਟਰ ਲੈ ਕੇ ਉੱਠਾਂਗੇ।
ਨਹੀਂ, ਪ੍ਰਸ਼ਾਸਨ ਵਾਲੇ ਨਾਲ ਹੁਣ ਕੀ ਬਹਿਸਬਾਜ਼ੀ ਹੋ ਰਹੀ ਸੀ ਕੁਝ?
ਪ੍ਰਸ਼ਾਸਨ ਕਹਿੰਦਾ ਅੱਜ ਮੈਟਰ ਨਹੀਂ ਸੁੱਟਣ ਦੇਣੇ। ਅਸੀਂ ਤਾਂ ਅਜੇ ਟੂਲ ਬੰਦ ਕਰਨਾ ਵਾ, ਰੋਡ ਬੰਦ ਕਰਨਾ ਵਾ, ਤੇ ਇਹ ਮੈਟਰ ਨਹੀਂ ਸੁੱਟਣ ਦਿੰਦੇ। ਸਾਡੇ ਤੇ ਲਾਠੀ ਚਾਰਜ ਹੋਇਆ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਮੂਹਰੇ।
ਜੀ।
ਉਹ ਕੰਮ ਅਸੀਂ ਨਹੀਂ ਚਾਹੁੰਦੇ। ਉਦੋਂ ਉਹਨਾਂ ਨੇ ਸਾਡੇ ਤੇ ਲਾਠੀ ਚਾਰਜ ਕਰਤਾ ਵਾ। ਅੱਜ ਅਸੀਂ ਲਾਠੀ ਚਾਰਜ ਝੱਲਣਾ ਨਹੀਂਗਾ, ਇਹਨਾਂ ਦੀਆਂ ਡਾਂਗਾਂ ਖੋਲਾਂਗੇ, ਅਸੀਂ ਖੋਲਣੀਆਂ ਅੱਜ।
ਤੇ ਤੇ
ਕਿਹੜੇ ਕਿਹੜੇ ਜਥੇਬੰਦੀਆਂ ਤੁਹਾਡੇ ਸ਼ਾਮਲ ਹੈ, ਕਿੰਨੇ ਕੁ ਲੋਕ ਤੁਹਾਡੇ?
ਪੰਜ ਜਥੇਬੰਦੀਆਂ, ਪੱਲੇਦਾਰ ਲੇਬਰ ਯੂਨੀਅਨ, ਪੰਜ ਜਥੇਬੰਦੀਆਂ ਔਰ ਟਰੱਕ ਯੂਨੀਅਨ ਪੂਰੇ ਪੰਜਾਬ ਦੀ, ਉਹਦੇ ਹੈਪੂ ਸੰਭੂ ਪ੍ਰਧਾਨ ਆ, ਹੈਪੀ ਸੰਧੂ ਸਾਹਿਬ ਬੈਠੇ ਆ। ਲੰਗਰ ਦਾ ਇੰਤਜ਼ਾਮ ਉਹਨਾਂ ਨੇ ਕੀਤਾ ਵਾ ਤੇ ਪੂਰੇ ਪੰਜਾਬ ਅਸੀਂ ਇਕੱਠਾ ਵਾ।
ਟੋਲ ਪਲਾਜ਼ਾ ਬੰਦ ਕੀਤਾ ਜਾਏਗਾ ਹੁਣ?
ਹੁਣੇ 15 ਮਿੰਟਾਂ ਦੀ ਕਰ ਦੇਣਾ ਬੰਦ,
ਹੁਣ 5 ਮਿੰਟਾਂ ਕਰ ਦੇਣਾ ਬੰਦ।
ਕਿੰਨੀ ਦੇਰ ਤੱਕ?
15 ਮਿੰਟਾਂ ਦੀ ਬੰਦ ਕਰ ਦੇਣਾ,
ਕਿੰਨੀ ਦੇਰ ਲਈ ਹੋਏਗਾ?
ਕਦ ਤੱਕ ਬੰਦ ਰਹੇਗਾ? ਕਦ ਤੱਕ ਭਾਜੀ?
ਅਣਮਿੱਥੇ ਸਮੇਂ ਲਈ।
ਠੀਕ ਹੈ ਜੀ।
ਉਦੋਂ ਉੱਠਾਂਗੇ ਜਦੋਂ ਸਾਡਾ ਕੰਮ ਹੋ ਗਿਆ, ਲੈਟਰ ਮਿਲ ਗਿਆ,
ਜਿੰਨਾ ਚਿਰ ਸਾਡਾ
ਜੀ, ਠੀਕ ਹੈ ਜੀ।
ਵਰਨਾ ਨਹੀਂ ਉੱਠਦੇ।
ਸਿੱਧੀ ਪੇਮੈਂਟ ਸਾਨੂੰ ਕਰ ਦੇਣਗੇ, ਨਹੀਂ ਉੱਠ ਜਾ।
Thank you.